ਕੋਈ ਐਮ ਐਲ ਏ ਸੀ, ਕੋਈ ਸਰਪੰਚ ਸੀ, ਕੋਈ ਬਹੁਤ ਵੱਡੀ ਇਹ ਪੀ ਐਚ ਡੀ ਕੀਤੀ ਹੋਈ ਸੀ, ਕੋਈ ਏ ਡੀ ਸੀ ਸੀ, ਆਈ ਏ ਐਸ ਸੀ, ਆਈ ਪੀ ਸੀ ਸੀ, ਕੀ ਸੀ ਇਹ? ਕੋਈ ਜੁਡੀਸ਼ੀਅਲ ਦੇ ਵਿੱਚ ਸੀ, ਕੋਈ ਇਹ ਸੈਕਸ਼ਨ ਇੰਜੀਨੀਅਰ ਸੀ ਰੇਲਵੇ ਦੀ, ਕੋਈ ਇਹ ਏ ਡੀ ਸੀ ਸੀ, ਡੀ ਸੀ ਸੀ, ਕੀ ਸੀ ਇਹ? ਇੱਕ ਦੋ ਟਕੇ ਦੀ ਬਾਜ਼ਾਰੂ ਔਰਤ ਸੀ ਇਹ। ਮੈਂ ਮਿਊਟ ਵੀ ਕਰਦਾ, ਆਵਾਜ਼ ਨਹੀਂ ਆਉਣੀ ਚਾਹੀਦੀ ਬਾਹਰ। ਸਿਰਫ ਤੁਸੀਂ ਇਹ ਦੇਖ ਲਓ ਕਿ ਇਹ ਕੰਚਨ ਕੁਮਾਰੀ ਹੈ ਕਿ ਕੌਣ ਹੈ।
ਇਹ ਤਾਂ ਕੱਲ ਦੀ Video Vi+ral ਹੋ ਰਹੀ ਹੈ ਉਸੇ ਕਤਲ ਤੋਂ ਬਾਅਦ।
ਇਹ ਕੱਲ ਦੀ Vi+ral ਹੋ ਰਹੀ ਨਾ, ਇਹ ਕਿਸੇ ਕਿਸੇ ਕੋਲ ਹੀ ਹੈ।
ਜੀ
ਇਹ ਤੁਸੀਂ ਇੱਧਰ ਸਕਰੀਨ ਕਰਕੇ ਦੇਖੋ, ਦੇਖੋ ਤੁਸੀਂ ਕੌਣ ਹੈ ਇਹ।
ਜੀ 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 ਬਿਲਕੁਲ ਜੀ।
ਆਹ ਵੀਡੀਓ ਦੇਖਣ ਯੋਗ ਹੈ ਪਰਿਵਾਰ 'ਚ? ਇਹਨੂੰ ਤਾਂ ਅਠਾਰਾਂ ਸੈਂਸਰ ਵਾਲੇ ਵੀ ਨਹੀਂ ਚਲਾਉਂਦੇ ਸਿਨੇਮਿਆਂ ਦੇ ਵਿੱਚ ਯਾਰ। ਤੁਹਾਨੂੰ ਪਤਾ ਵੀ ਇਹ ਚਾਰ ਕਰੋੜ ਵਿਊ ਆ ਗਏ ਜੀ, ਤੁਸੀਂ ਦੇਖੀ ਹੋਣੀ ਹੈ।
ਹੂੰ ਹੂੰ ਬਿਲਕੁਲ ਜੀ।
ਉਸ 'ਚ ਕਿੰਨੀ ਅਸ਼ਲੀਲ ਸ਼ਬਦ ਪ੍ਰਯੋਗ ਕਰ ਰਹੀ ਹੈ ਇਹ ਕਿ ਮੇਰੇ ਬੈਲਟਾਂ ਮਾਰ ਕੇ ਆਏ ਹੋਇਆ ਕਮਰੇ 'ਚ, ਅਸੀਂ ਐਂ ਕੀਤਾ, ਉਹ ਫਿਰ ਮੈਨੂੰ ਕਹਿੰਦਾ ਐਂ ਕਿਹਾ ਤੇਰੇ ਪਾਪਾ, who is your father? ਫਿਰ ਉਹ ਕਹਿੰਦੀ my father. ਇਹਨੂੰ ਕਹਿੰਦਾ ਨੋ, ਵੀ ਮੈਂ ਕਿਹਾ your father is producer, your father. ਕਹਿੰਦੀ ਯੈਸ ਪ੍ਰੋਡਿਊਸਰ ਮਾਈ। ਉਹੀ ਮੀਕੇ ਵਰਗੇ ਹੈ ਜਿਹੜੇ ਰਾਖੀ ਸਾਵੰਤ ਨਾਲ ਚੁੰਬਨ, ਜਿਹੜਾ ਚੁੰਮਣ ਦਾ ਦ੍ਰਿਸ਼ ਤੋਂ ਫੇਮਸ ਹੋਏ ਹੋਏ ਲੋਕ, ਗਿਰੇ ਹੋਏ ਲੋਕ, ਗਿਰੇ ਹੋਏ ਲੋਕ ਅੱਜ ਭਾਈ amritpal singh mehron ਵਰਗਿਆਂ ਤੇ ਕਮੈਂਟ ਕਰ ਰਹੇ।
ਅੱਜ ਉਹਦੀ ਸਪੋਰਟ ਕਰ ਰਹੇ ਆ।
ਇਹਦੇ ਨਾਲ ਹੁਣ ਜਿਹੜੀਆਂ ਹੋਰ ਵੀ ਵੀਹ ਤੀਹ ਹੈਗੀਆਂ ਆ ਵੱਡੀਆਂ ਇੰਸਟਾਗ੍ਰਾਮਰ ਬਣੀਆਂ ਫਿਰਦੀਆਂ, ਇਹਨਾਂ ਨੂੰ ਵੀ ਅਕਲ ਆ ਜਾਊਗੀ।
ਜੀ
ਤੇ ਜਿਹੜੀਆਂ ਕੋਈ ਟੈਕਸ ਨਹੀਂ ਦਿੰਦੀਆਂ, ਕੋਈ ਲੈਣ ਨਹੀਂ ਦੇਣੀ, ਨੰਗੀਆਂ ਧੜੰਗੀਆਂ ਵੀਡੀਓ ਪਾਉਣੀਆਂ, ਉਹਨਾਂ ਨੂੰ ਛੇ ਛੇ ਬੰਦੇ ਦੀ ਸਿਕਿਉਰਿਟੀ ਕਾਹਦੇ ਤੇ ਦੇਈ ਜਾਂਦੇ ਹੋ?
ਬਿਲਕੁਲ।
ਐਂ ਤਾਂ ਕੱਲ ਨੂੰ ਮੈਂ ਵੀ ਜਾ ਕੇ ਕਹਿ ਦੂੰਗਾ ਮੇਰੀ ਜਾਨ ਨੂੰ ਖਤਰਾ ਹੈ ਜੀ।
ਪਿਛਲੇ ਦਿਨੀ ਇੱਕ ਇੰਸਟਾਗ੍ਰਾਮਰ ਕੁੜੀ ਕੰਚਨ ਕੁਮਾਰੀ ਦਾ ਕਤਲ ਹੁੰਦਾ, ਜੋ ਇੱਕ ਇੰਸਟਾਗ੍ਰਾਮ ਤੇ ਅਕਾਊਂਟ ਚਲਾ ਰਹੀ ਸੀ ਭਾਬੀ ਕਮਲ ਕੌਰ। ਉਸ ਤੋਂ ਬਾਅਦ ਉਸ ਨੂੰ ਕਤਲ ਕਰਨ ਵਾਲੇ ਦੋ ਸ਼ਖਸ ਫੜੇ ਗਏ, ਜੇਲ੍ਹ ਗਏ ਚਲੇ ਤੇ amritpal singh mehron ਬਾਰੇ ਕਿਹਾ ਜਾ ਰਿਹਾ ਕਿ ਉਹ ਦੁਬਈ ਪਹੁੰਚ ਗਏ ਨੇ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਸਮਾਜ ਸੇਵੀ ਸੰਦੀਪ ਲੂੰਬਾ ਜੀ। ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਜੋ ਕੰਚਨ ਕੁਮਾਰੀ ਵੱਲੋਂ ਵੀਡੀਓਜ਼ ਬਣਾਈਆਂ ਜਾਂਦੀਆਂ ਸੀ, ਕੀ ਉਹ ਬੰਦਾ ਪਰਿਵਾਰ ਵਿੱਚ ਬਹਿ ਕੇ ਦੇਖ ਸਕਦਾ ਸੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ। ਠੀਕ ਹੈ ਜੀ। ਵੀਡੀਓ ਦੀ ਤੁਸੀਂ ਪਹਿਲਾਂ ਗੱਲ ਕੀਤੀ ਕਿ ਕੀ ਵੀਡੀਓ ਪਰਿਵਾਰ 'ਚ ਦੇਖਣ ਯੋਗ ਸੀਗੀਆਂ, ਤਾਂ ਮੈਂ ਸ਼ੁਰੂਆਤ ਹੀ ਇੱਥੋਂ ਕਰਦਾ ਕਿ ਮੇਰੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਯਾਨੀ ਕਿ ਬੀਤਾ ਜੋ ਦਿਨ ਹੈ, ਕੱਲ ਰਾਤ ਤੱਕ ਓਪੀਨੀਅਨ ਕੁਝ ਹੋਰ ਸੀ।
ਜੀ ਜੀ ਜੀ।
ਕੱਲ ਰਾਤ ਤੱਕ ਮੇਰੀ ਓਪੀਨੀਅਨ ਇਹ ਸੀ, ਮੈਂ ਕਿਹਾ ਯਾਰ ਇਹ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਵੀ ਕੀਤਾ ਗਲਤ ਕੀਤਾ ਯਾਰ, ਵੀ ਕਿਸੇ ਨੂੰ ਐ ਮਾਰਨਾ ਵੀ ਗਲਤ ਕੀਤਾ ਯਾਰ ਮਹਿਰੋਂ ਨੇ, ਐ ਨਹੀਂ ਕਰਨਾ ਚਾਹੀਦਾ ਸੀ। ਚਲੋ ਜੇ ਕੋਈ ਆਕਰੋਸ਼ ਸੀ, ਉਹਨੂੰ ਧਮਕੀਆਂ ਦਿੱਤੀਆਂ ਸੀ, ਉਹ ਨਹੀਂ ਸਮਝੀ ਸੀ, ਉਹਦੇ ਕੋਈ ਹੱਥ ਪੈਰ ਵੱਢ ਦਿੰਦੇ ਉਂਗਲ, ਚਲੋ ਉਹਨੂੰ ਮਾੜਾ ਮੋਟਾ ਅੰਗ ਵੱਢ ਦਿੰਦੇ, ਉਹਨੂੰ ਸਜ਼ਾ ਦੇ ਦਿੰਦੇ ਉਨੀ ਕੁ, ਨਾਲੇ ਉਹਦੇ ਨਾਲ ਦੂਜਿਆਂ ਨੂੰ ਕੰਨ ਖੜੇ ਹੋ ਜਾਂਦੇ ਤੇ ਨਾਲੇ ਇਹਨੂੰ ਕੰਨ ਖੜੇ ਹੋ ਜਾਂਦੇ, ਨਾਲੇ ਇਹਦੇ ਪਰਿਵਾਰ ਨੂੰ ਹੋ ਜਾਂਦੇ, ਜਿਹੜਾ ਕਿ ਹੁਣ ਰੋ ਰਿਹਾ, ਹੁਣ ਸੰਤਾਪ ਹੰਢਾ ਰਿਹਾ।
ਜੀ। ਜੀ। ਜੀ।
ਕਹਿੰਦਾ ਨਾ, ਅਬ ਪਛਤਾਏ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ।
ਬਿਲਕੁਲ ਜੀ।
ਉਦੋਂ ਬਾਅਦ ਕੁਛ ਨਹੀਂ ਹੁੰਦਾ ਚਿੜੀਆ ਜਦੋਂ ਖੇਤ ਚੁਗ ਜਾਂਦੀ ਹੈ। ਇਹ ਤਾਂ ਇੱਕ ਪ੍ਰਵਾਸੀ ਔਰਤ ਹੈ ਕੰਚਨ ਰਾਣੀ ਇਹਦਾ ਨਾਂ, ਕੁਮਾਰੀ, ਔਰ ਇਹਨੇ ਆਪਣਾ ਨਾਂ kamal kaur bhabhi ਦੇ ਨਾਂ ਤੇ ਇੰਸਟਾ ਤੇ ਆਈਡੀ ਬਣਾਈ ਹੋਈ ਹੈ।
ਜੀ। ਜੀ।
ਚੰਗੇ ਫੋਲੋਵਰ ਇਹਦੇ, ਚਾਰ ਲੱਖ ਫੋਲੋਵਰ ਹੈ, ਬਹੁਤ ਹੁੰਦੇ ਚਾਰ ਲੱਖ ਫੋਲੋਵਰ।
ਜੀ।
ਤੁਸੀਂ ਪੁੱਛਿਆ ਸਵਾਲ, ਬਹੁਤ ਸੈਂਸਿਟਿਵ ਮੁੱਦਾ ਇਹ,
ਜੀ।
ਪੂਰੇ ਦੇਸ਼ ਦੇ ਵਿੱਚ ਇਹ ਘਟਨਾ ਹੋਈ ਹੈ, ਠੀਕ ਹੈ, ਔਰ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਪੰਜਾਬੀ ਬੈਠੇ ਹੈ, Canada, America, Russia, Thailand, China ਔਰ ਖਾਸ ਕਰਕੇ ਦੁਬਈ, ਅਬੂ ਧਾਬੀ।
ਜੀ।
ਪੰਜਾਬੀਆਂ ਨੂੰ ਸਭ ਨੂੰ ਪਤਾ ਕਿ ਇਹ ਬਠਿੰਡੇ ਆਦੇਸ਼ ਹਸਪਤਾਲ ਕੋਲੇ ਕਾਂਡ ਹੋਇਆ ਕਾਰ ਦੇ ਵਿੱਚ।
ਜੀ।
ਜਦੋਂ ਨੂੰ ਇਸ ਕੇਸ ਬਾਰੇ ਪਤਾ ਲੱਗਦਾ ਹੈ, ਉਹਦੀ ਬੋਡੀ ਸਮੈਲ ਮਾਰਦੀ ਹੈ, ਠੀਕ ਹੈ ਨਾ, ਉਦੋਂ ਨੂੰ ਮਹਿਰੋਂ ਸਾਹਿਬ ਸੂਤਰਾਂ ਤੋਂ ਪਤਾ ਲੱਗਦਾ, ਮੀਡੀਆ ਤੋਂ ਪਤਾ ਲੱਗ ਰਿਹਾ ਕਿ ਉਹ ਇਸ ਟਾਈਮ ਦੁਬਈ ਦੇ ਵਿੱਚ ਹੈ, ਕਿਉਂਕਿ ਜਿਹੜੇ ਬਠਿੰਡੇ ਦੇ madam I P S madam S S P Amneet Kondal, ਉਹਨਾਂ ਨੇ ਪ੍ਰੈਸ ਸਟੇਟਮੈਂਟ ਜੋ ਆਪਣੀ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਉਹ ਇੱਥੋਂ ਕਤਲ ਕਰਕੇ ਕੰਚਨ ਰਾਣੀ ਦਾ ਫਰਾਰ, ਉਹ ਜਿਹੜੇ ਦੋ ਬੰਦੇ ਕਾਬੂ ਆ ਗਏ, ਉਹ ਅੱਜ ਹੀ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ।
ਜੀ। ਜੀ। ਫਰਾਰ ਹੋ ਚੁੱਕੇ।
ਕੀ ਉਹਨਾਂ ਦੀ ਮਨਸ਼ਾ ਸੀ, ਕੀ ਪਿੱਛੇ ਕੀ ਸੁਨੇਹਾ ਦੇਣਾ ਚਾਹੁੰਦੇ ਸੀ, ਇਹ ਤਾਂ ਹੁਣ ਸਾਫ਼ ਹੀ ਸਪਸ਼ਟ ਕਿ ਉਹ ਲੱਚਰਤਾ ਨੂੰ ਪ੍ਰਮੋਟਿੰਗ ਨਹੀਂ ਕਰਨਾ ਦੇਣਾ ਚਾਹੁੰਦੇ ਸੀ।
ਜੀ। ਜੀ।
ਇਹਦੇ ਨਾਲ ਹੁਣ ਜਿਹੜੀਆਂ ਹੋਰ ਵੀ ਵੀਹ ਤੀਹ ਹੈਗੀਆਂ ਆ ਵੱਡੀਆਂ ਇੰਸਟਾਗ੍ਰਾਮਰ ਬਣੀਆਂ ਫਿਰਦੀਆਂ, ਇਹਨਾਂ ਨੂੰ ਵੀ ਅਕਲ ਆ ਜਾਊਗੀ ਕਿ ਕਿਵੇਂ ਅੱਧ ਨੰਗੇ ਕੱਪੜੇ ਪਾ ਕੇ ਕਿਵੇਂ ਪੰਜਾਬ ਦੇ ਜਿਹੜੇ ਹਾਲਾਤਾਂ ਨੂੰ ਹੋਰ ਪਾਸੇ ਲੈ ਕੇ ਜਾਇਆ ਜਾ ਰਿਹਾ, ਇਸ ਤੋਂ ਅਕਲ ਆ ਜਾਊਗੀ।
ਜੀ। ਬਿਲਕੁਲ। ਜੀ। ਜੀ।
ਪਰ ਮੈਂ ਐਂ ਕਹਿ ਐਂ ਵੀ ਨਹੀਂ ਕਹਿੰਦਾ ਕਿ bhai amritpal singh mehron ਨੇ ਚੰਗਾ ਕੀਤਾ, ਪਰ ਇੱਕ ਗੱਲ ਦੇਖ ਲਿਓ, ਕੱਲ ਤੱਕ ਮੈਂ ਐਂ ਕਹਿ ਰਿਹਾ ਸੀ ਕਿ ਮਾੜਾ ਕੀਤਾ।
ਹੂੰ। ਹੂੰ।
ਮੈਂ ਮਿਊਟ ਵੀ ਕਰਦਾ, ਆਵਾਜ਼ ਨਹੀਂ ਆਉਣੀ ਚਾਹੀਦੀ ਬਾਹਰ। ਸਿਰਫ ਤੁਸੀਂ ਇਹ ਦੇਖ ਲਓ ਕਿ ਇਹ ਕੰਚਨ ਕੁਮਾਰੀ ਹੈ ਕਿ ਕੌਣ ਹੈ।
ਇਹ ਤਾਂ ਕੱਲ ਦੀ Video Vi+ral ਹੋ ਰਹੀ ਹੈ ਉਸੇ ਕਤਲ ਤੋਂ ਬਾਅਦ।
ਇਹ ਕੱਲ ਦੀ Vi+ral ਹੋ ਰਹੀ ਹੈ ਨਾ, ਇਹ ਕਿਸੇ ਕਿਸੇ ਕੋਲ ਹੀ ਹੈ।
ਜੀ।
ਇਹ ਤੁਸੀਂ ਇੱਧਰ ਸਕਰੀਨ ਕਰਕੇ ਦੇਖੋ, ਦੇਖੋ ਤੁਸੀਂ ਕੌਣ ਹੈ ਇਹ।
ਜੀ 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 ਬਿਲਕੁਲ ਜੀ।
ਇਹ ਕੰਚਨ ਕੁਮਾਰੀ ਹੈ ਜਿਹੜੀ ਕਿ ਭਾਬੀ ਕਮਲ ਕੌਰ ਹੈ ਜਿਹੜੀ ਇਹ ਭਾਬੀ।
ਜੀ।
ਔਰ ਇੱਕ ਮਿੰਟ, ਆਹ ਵੀਡੀਓ ਦੇਖਣ ਯੋਗ ਹੈ ਪਰਿਵਾਰ 'ਚ?
ਨਹੀਂ
ਇਹਨੂੰ ਤਾਂ ਅਠਾਰਾਂ ਸੈਂਸਰ ਵਾਲੇ ਵੀ ਨਹੀਂ ਚਲਾਉਂਦੇ ਸਿਨੇਮਿਆਂ ਦੇ ਵਿੱਚ ਯਾਰ।
ਜੀ।
ਬਸ ਇਸ ਤੋਂ ਬਾਅਦ ਮੇਰੀ ਸੋਚ ਬਦਲ ਗਈ। ਐਡੀ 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 ਅਸ਼ਲੀਲ ਵੀਡੀਓ ਯਾਰ।
ਹੁਣ ਕੀ ਹੁਣ ਕੀ ਹੈ ਸੋਚ?
ਹੁਣ ਸੋਚ ਮੇਰੀ ਇਹ ਹੋ ਗਈ ਕਿ ਭਾਈ amritpal mehron ਨੇ ਬਿਲਕੁਲ ਸਹੀ ਫੈਸਲਾ ਲਿਆ।
ਹੂੰ
ਇਹਨਾਂ ਦੀ ਵੀਡੀਓ ਤਾਂ ਵੈਸੇ ਹੀ ਛੇ ਮਹੀਨੇ ਤੋਂ ਕਈ ਵਾਰ ਜਦੋਂ ਆਪਾਂ ਸਕਰੋਲਿੰਗ ਕਰਦੇ ਆ, ਮੋਬਾਈਲ ਚਲਾਉਂਦੇ ਹੀ ਆ, ਜਦੋਂ ਟਾਈਮ ਹੁੰਦਾ ਘੰਟਾ ਅੱਧਾ ਘੰਟਾ ਦਾ ਬੰਦਾ ਐਕਸਪੈਂਡ ਕਰਦਾ ਹੀ ਆ ਮੋਬਾਈਲ ਤੇ ਆਪਣਾ ਸਮਾਂ, ਤੇ ਜਦੋਂ ਚੱਲ ਚੱਲਦਾ ਤੇ ਇਹਨਾਂ ਦੀ ਵੀਡੀਓ ਆਟੋਮੈਟਿਕ ਹੀ ਜੋ ਕਿ ਫੇਮਸ ਆ ਜਾਂਦੀ ਵੀਡੀਓ ਦੋ ਚਾਰ ਮਿੰਟਾਂ 'ਚ ਜੇ ਕਰੀਏ ਨਾ, ਪੰਜ ਸੱਤ ਹਰੇਕ ਪੱਚੀਵੀਂ ਤੀਹਵੀਂ ਵੀਡੀਓ ਇਹਨਾਂ ਦੀ ਆ ਜਾਂਦੀ ਹੈ।
ਜੀ, ਰਿਕਮੈਂਡ 'ਚ ਆ ਜਾਂਦੀ ਹੈ।
ਕੀ ਨਾਮ ਆ, kamal kaur bhabhi ਵੱਜਦੀ ਜਿਹੜੀ। ਘਰੋਂ ਗਰੀਬ ਸੀ, ਕੁੱਕ ਤਕੜੀ ਨਹੀਂ ਸੀ ਬਾਹਲੀ, ਪਰਿਵਾਰ ਚਲਾ ਰਹੀ ਸੀ ਔਰ ਭਈਆ ਰਾਣੀ ਸੀ, ਠੀਕ ਹੈ ਨਾ, ਭਈਆ ਰਾਣੀ ਸੀ, ਬਿਹਾਰ ਦੀ ਰਹਿਣ ਵਾਲੀ ਸੀ, ਇੱਧਰ ਆਈ ਹੈ ਲੁਧਿਆਣੇ ਰਹਿ ਰਹੀ ਸੀ, ਆਪਦਾ ਪਰਿਵਾਰ ਚਲਾ ਰਹੀ ਸੀ।
ਹੂੰ
ਚਲੋ ਸਾਨੂੰ ਕੱਲ੍ਹ ਤੱਕ ਮੇਰੀ ਇਹ ਸੋਚ ਸੀ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਤੱਕ ਕਿ ਭਾਈ amritpal mehron ਨੂੰ ਇੰਨਾ ਵੱਡਾ ਫੈਸਲਾ ਨਹੀਂ ਲੈਣਾ ਚਾਹੀਦਾ ਸੀ।
ਹੂੰ
ਉਹਨਾਂ ਦੀ ਸ਼ਖਸੀਅਤ ਵੱਡੀ ਹੈ, ਇੱਕ ਵੱਡਾ ਨਾਮ ਹੈ ਮਹਿਰੋਂ, ਠੀਕ ਹੈ ਨਾ, ਕੋਈ ਨਿੱਕੀ ਮੋਟੀ ਚੀਜ਼ ਤਾਂ ਹੈ ਨਹੀਂ।
ਜੀ,
ਸੋਚ ਕੇ ਫੈਸਲਾ ਲੈਣਾ ਚਾਹੀਦਾ ਸੀ।
ਹੂੰ
ਮੈਂ ਕਿਹਾ ਸੀ ਸਿਰ ਪਾੜ ਦਿੰਦੇ, ਕੋਈ ਗੁੱਟ ਗਿੱਟਾ ਵੱਢ ਦਿੰਦੇ, ਜੋ ਨਿਹੰਗ ਸਿੰਘ ਜਥੇਬੰਦੀਆਂ ਕਰਦੀਆਂ, ਕਿ ਸੋਧਾ ਨਹੀਂ ਲਾਉਣਾ ਚਾਹੀਦਾ ਸੀ।
ਹੂੰ ਹੂੰ
ਪਰ ਆ ਹੁਣ ਤੁਸੀਂ ਦੇਖ ਲਿਆ ਜੀ।
ਬਿਲਕੁਲ
ਹੁਣ ਆਹ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਤੀ, ਬੰਦਾ ਕਹਿੰਦਾ ਕਿ ਹੁੰਦਾ, ਮੈਂ ਕਹਿੰਦਾ ਬੀਪੀ ਉਹਦਾ ਸੱਤਵੇਂ ਆਸਮਾਨ ਤੇ ਹੋ ਜਾਏ, ਜਿਹੜੀ ਚੀਜ਼ ਉਹ ਦਿਖਾ ਰਹੀ ਹੈ, ਜੋ ਕਰ ਰਹੀ ਹੈ ਬੰਦੇ ਨਾਲ।
ਜੀ, ਹੂੰ
ਉਹ ਬੰਦਾ ਵੀ ਨਾਲ ਉਹਦਾ ਬॉयਫ੍ਰੈਂਡ ਹੈ,
ਹੂੰ
ਹੁਣ ਜਿਹਨੂੰ ਉਹ ਪ੍ਰੋਡਿਊਸਰ ਕਹਿੰਦੀ ਹੈ, ਉਹ ਪ੍ਰੋਡਿਊਸਰ ਹੈ ਮੁੰਡਾ ਨਾਲ।
ਹੂੰ
ਔਰ ਇਹ ਬਾਹਲੀ ਪੁਰਾਣੀ ਵੀਡੀਓ ਨਹੀਂ, ਡੇਢ ਮਹੀਨਾ ਪਹਿਲਾਂ ਜਿਹੜਾ ਇਹ Song ਮੈਂ ਦਿਖਾ ਨਹੀਂ ਸਕਦਾ, ਐਵੇਂ ਉਹ ਆ ਜਾਂਦਾ।
ਹੂੰ ਜੀ ਜੀ ਜੀ
ਡੇਢ ਮਹੀਨਾ ਪਹਿਲਾਂ ਉਹ Song ਰਿਲੀਜ਼ ਹੋਇਆ।
release ਹੋਇਆ। ਜੀ
ਇਹਦਾ ਮਤਲਬ ਇਹ ਵੀਡੀਓ ਔਰ ਇਹ ਸਰੀਰਕ ਸੰਬੰਧ ਉਦੋਂ ਬਾਅਦ ਦੇ ਵਿੱਚ ਬਣਾਏ ਗਏ ਆ, ਕਿਉਂਕਿ ਉਹ ਪਿੱਛੇ ਗਾਣਾ ਚੱਲ ਰਿਹਾ ਮਿਊਜ਼ਿਕ ਪਲੇਅਰ ਤੇ ਉਹਨਾਂ ਦੇ ਰੂਮ ਦੇ ਵਿੱਚ।
ਹੂੰ ਜੀ ਜੀ
ਮੈਂ ਪੜ੍ਹਿਆ ਲਿਖਿਆ ਜੀ, ਔਰ ਮੈਂ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਦਾ।
ਜੀ
ਮੈਂ ਆਪਣੇ ਸ਼ਬਦਾਂ ਦੀ ਮਰਿਆਦਾ ਵੀ ਸਮਝਣੀ ਹੈ, ਕਿਉਂਕਿ ਮੇਰੀਆਂ ਧੀਆਂ ਨੇ ਵੀ ਵੀਡੀਓ ਦੇਖਣੀ ਹੈ, ਮੇਰੀਆਂ ਮਾਵਾਂ ਨੇ ਵੀ ਦੇਖਣੀ ਹੈ, ਮੇਰੇ ਬੱਚਿਆਂ ਨੇ ਵੀ ਦੇਖਣੀ ਹੈ, ਮੇਰੇ ਵੱਡੇ ਨੇ ਵੀ ਦੇਖਣੀ ਹੈ, ਅਫਸਰਾਂ ਨੇ ਵੀ ਦੇਖਣੀ ਹੈ।
ਜੀ ਜੀ
ਪੁਲਿਸ ਇੰਨੀ ਪੱਬਾ ਭਾਰ ਹੋਈ ਹੈ ਇਸ ਕੇਸ ਨੂੰ।
ਹੂੰ
ਇਹ ਕੀ ਕੋਈ ਐਮ ਐਲ ਏ ਸੀ, ਕੋਈ ਸਰਪੰਚ ਸੀ, ਕੋਈ ਬਹੁਤ ਵੱਡੀ ਇਹ ਪੀ ਐਚ ਡੀ ਕੀਤੀ ਹੋਈ ਸੀ, ਕੋਈ ਏ ਡੀ ਸੀ ਸੀ, ਆਈ ਏ ਐਸ ਸੀ, ਆਈ ਪੀ ਸੀ ਸੀ, ਕੀ ਸੀ ਇਹ?
ਹੂੰ ਬਿਲਕੁਲ ਜੀ।
ਕੋਈ ਜੁਡੀਸ਼ੀਅਲ ਦੇ ਵਿੱਚ ਸੀ, ਕੋਈ ਇਹ ਸੈਕਸ਼ਨ ਇੰਜੀਨੀਅਰ ਸੀ ਰੇਲਵੇ ਦੀ, ਕੋਈ ਇਹ ਏ ਡੀ ਸੀ ਸੀ, ਡੀ ਸੀ ਸੀ, ਕੀ ਸੀ ਇਹ?
ਹੂੰ ਹੂੰ
ਇੱਕ ਦੋ ਟਕੇ ਦੀ ਬਜ਼ਾਰੂ ਔਰਤ ਸੀ ਇਹ, ਪਰ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਕੱਲ ਤੱਕ ਸਾਡੀ ਜਿਹੜੀ ਸੋਚ ਸ਼ਕਤੀ ਇਹ ਸੀ ਕਿ ਯਾਰ ਐ ਇੰਨੇ ਬੁਰੇ ਤਰੀਕੇ ਨਾਲ ਮਾਰ ਕੇ ਕਾਰ 'ਚ, ਫਿਰ ਉਹਦੇ ਪ੍ਰਾਈਵੇਟ ਪਾਰਟ ਕੋਲੇ ਇੱਕ ਨਿਸ਼ਾਨ ਮਿਲਿਆ, ਦੋ ਨਿਸ਼ਾਨ ਹੋਰ ਮਿਲੇ ਐ, ਹਜੇ ਤੱਕ ਰੇਪ ਦੀ ਨਹੀਂ ਪੁਸ਼ਟੀ ਹੋਈ ਹੈ। ਮਾਨਯੋਗ ਤਿੰਨ ਸਰਕਾਰੀ ਵੱਡੇ ਡਾਕਟਰਾਂ ਨੇ ਮੈਡੀਕਲ ਕੀਤਾ, ਪਰ ਉਹਨਾਂ ਨੇ ਇਹਦੇ ਕੁਛ ਜਿਹੜੇ ਭਾਗ ਹੈ ਉਹ ਕਿਸੇ ਲੈਬੋਰਟਰੀ ਦੇ ਵਿੱਚ ਭੇਜੇ ਹੈ, ਹਜੇ ਉਹਨਾਂ ਦੀ ਰਿਪੋਰਟ ਆਉਣੀ ਬਾਕੀ ਹੈ। ਪਰ ਮੈਨੂੰ ਨਹੀਂ ਲੱਗਦਾ ਬਲਾਤਕਾਰ ਹੋਇਆ ਹੋਊਗਾ।
ਜੀ।
ਬਲਾਤਕਾਰ ਦੀ ਪੁਸ਼ਟੀ ਹੋਣੀ ਹੁੰਦੀ ਤਾਂ ਆ ਇੱਥੇ ਤਿੰਨ ਡਾਕਟਰਾਂ ਨੇ ਹੋ ਜਾਂਦੀ ਪੁਸ਼ਟੀ।
ਹੋ ਜਾਂਦੀ।
ਤਿੰਨ ਡਾਕਟਰਾਂ ਨੇ ਰਿਪੋਰਟ ਬਣਾਈ, ਉਹਨਾਂ ਨੂੰ ਕੋਈ ਸ਼ੱਕ ਹੈ ਜਾਂ ਕੋਈ ਹੋਰ ਚੀਜ਼ ਦੀ ਪੁਸ਼ਟੀ ਕਰਨਾ ਚਾਹੁੰਦੇ ਹੈ, ਕੋਈ ਨਸ਼ਾ ਵੀ ਕੋਈ ਕਰਦੀ ਸੀ ਅਜੀ ਹਜੇ ਵੀ ਉਹ ਹਜੇ ਇਹਨਾਂ ਨੇ ਕੁਝ ਵੀ ਨਹੀਂ ਦੱਸਿਆ।
ਜੀ।
ਅੱਜ ਅਦਾਲਤ ਦੇ ਵਿੱਚ ਮਾਨਯੋਗ ਮੀਡੀਆ ਦੇ ਪੱਤਰਕਾਰ ਸਾਥੀਆਂ ਨੇ ਜਦੋਂ ਪੁੱਛਣਾ ਚਾਹਿਆ, ਜਿਹੜੀ ਜੁਡੀਸ਼ੀਅਲ ਦੇ ਵਿੱਚ ਜਿਹੜੇ ਦੋਨੇ ਰਿਮਾਂਡ ਦੇ ਵਿੱਚ ਸੀਗੇ ਮੁੰਡੇ, ਉਹ ਜਿਹੜੇ ਬਾਣੇ ਦੇ ਵਿੱਚ ਮੁੰਡੇ
ਜੀ। ਜੀ।
ਖਾਲਸੇ ਦੋਨੇ, ਉਹਨਾਂ ਦੇ ਸਾਹਮਣੇ ਜਦੋਂ ਪੁੱਛਣਾ ਚਾਹਿਆ, ਐਸਐਚਓ ਜਿਹੜਾ ਮੂਹਰੇ ਬੈਠਾ ਸੀ ਡਿਊਟੀ ਤੇ, ਉਹਨਾਂ ਨੇ ਜਦੋਂ ਪੁੱਛਿਆ ਮੀਡੀਆ ਨੇ ਸਵਾਲ ਕਿ ਮੈਡੀਕਲ ਰਿਪੋਰਟ ਬਾਰੇ ਦੱਸ ਦਿਓ, ਚਲੋ ਤੁਸੀਂ ਇਹਨਾਂ ਨੂੰ ਤਾਂ ਚਲੋ ਹੁਣ ਕਹਿੰਦਾ ਵੀ ਜੇਲ੍ਹ ਲੈ ਕੇ ਜਾ ਰਹੇ ਆ, ਵੀ ਅਸੀਂ ਜੇਲ੍ਹ ਯਾਤਰਾ ਕਰਾਣੀ ਹੈ, ਵੀ ਇਹਨਾਂ ਦੇ ਰਿਮਾਂਡ ਖਤਮ ਹੋ ਗਿਆ।
ਜੀ।
ਅੱਜ ਮਾਨਯੋਗ ਅਦਾਲਤ ਨੇ ਜੇਲ੍ਹ ਦਾ ਸੁਣਾਤਾ ਇਹਨਾਂ ਨੂੰ ਫੈਸਲਾ, ਜੇਲ੍ਹ ਜਾਣਾ ਵੀ ਸੀ ਕਿਉਂਕਿ ਕਤਲ ਹੋਇਆ, ਕਾਨੂੰਨ ਹੈ, ਦੇਸ਼ ਹੈ, ਇੱਕ ਕਾਨੂੰਨ ਹੈ, ਠੀਕ ਹੈ। ਸਾਨੂੰ ਕੱਲ੍ਹ ਤੱਕ ਜਿਹੜੀ ਮੈਂ ਬਾਹਲਾ ਹੀ ਲੰਬੀ ਨਹੀਂ ਗੱਲ ਲੈ ਕੇ ਜਾਂਦਾ, ਕੱਲ੍ਹ ਤੱਕ ਯਾਰ ਮੈਨੂੰ ਆਏ ਸੀ ਵੀ ਭਾਈ amritpal mehron ਨੇ ਗਲਤ ਕੀਤਾ, ਨਹੀਂ ਕਰਨਾ ਚਾਹੀਦਾ ਸੀ ਭਾਈ amritpal mehron ਨੂੰ, ਯਾਰ ਇਹ ਕੀ ਕੀਤਾ।
ਹੂੰ। ਪਰ ਜੇ ਆਪਾਂ ਦੇਖੀਏ,
ਜਦੋਂ ਮੈਂ ਤੁਹਾਨੂੰ ਆਹ ਚੀਜ਼ ਹੁਣ ਦਿਖਾਤੀ ਵੀਰ ਜੀ, ਮੈਂ ਤੁਹਾਡੀ ਗੱਲ ਕੱਟਦਾ, ਮਾਫੀ ਚਾਹੁੰਦਾ।
ਹੂੰ ਹੂੰ ਜੀ।
ਆਹ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਤੀ, ਪਹਿਲੀ ਗੱਲ ਮੈਨੂੰ ਮਾਫੀ ਦਿਓ, ਮੈਂ ਤੁਹਾਨੂੰ ਦਿਖਾਉਣੀ ਨਹੀਂ ਸੀ ਇਹ, ਪਰ ਜੇ ਮੈਂ ਨਹੀਂ ਦਿਖਾਉਂਦਾ ਫਿਰ ਮੇਰੇ ਗੱਲ ਦਿਲ ਦੀ ਦਿਲ 'ਚ ਰਹਿੰਦੀ।
ਜੀ।
ਤੁਸੀਂ ਜਦੋਂ ਸਵਾਲ ਹੀ ਉਹੋ ਜਿਹਾ ਪੁੱਛ ਲਿਆ ਕਿ ਕੀ ਉਸ ਔਰਤ ਦੀਆਂ ਫਿਲਮਾਂ ਦੇਖਣ ਯੋਗ ਸੀਗੀਆਂ, ਮੈਂ ਕਹਿੰਦਾ ਉਹਦੀਆਂ ਫਿਲਮਾਂ ਕੋਈ ਵੀ ਇੱਕ ਵੀ ਫਿਲਮ ਹੋਵੇ ਇੰਸਟਾ ਤੇ ਦੇਖਣ ਯੋਗ, ਯਾਰ ਮੈਂ ਆਪਦੀ ਧੌਣ ਲਵਾ ਦੂੰਗਾ ਇੱਕ ਵੀ।
ਬਿਲਕੁਲ। ਹੂੰ ਹੂੰ।
ਸਮਾਜ ਨੂੰ ਕੀ ਸੇਧ ਦੇਣਾ ਚਾਹੁੰਦੇ ਇਹੋ ਜਿਹੇ ਔਰਤ, ਉਹ ਵੀ ਇੱਕ ਪ੍ਰਵਾਸੀ ਔਰਤ।
ਜੀ।
ਇਹ ਪੰਜਾਬ ਹੈ, ਇੱਥੇ ਅਣਖਾਂ ਜਿਉਂਦੀਆਂ, ਇੱਥੇ ਮਾਵਾਂ ਜਿਉਂਦੀਆਂ, ਚੁੰਨੀਆਂ ਜਿਉਂਦੀਆਂ, ਚੁੰਨੀਆਂ ਦੇ ਰਾਖੇ ਜਿਉਂਦੇ ਆ ਯਾਰ।
ਹੂੰ।
ਇਹ ਬਹੁਤ ਗਲਤ ਹੋਇਆ। ਕੱਲ ਤੱਕ ਮੈਨੂੰ ਪਰ ਦੱਸਿਆ ਵੀ ਮਹਿਰੋਂ ਸਾਹਿਬ ਦੇ ਮੈਂ ਸੀ, ਮੈਂ ਕਿਹਾ ਯਾਰ ਇਹ ਅੰਮ੍ਰਿਤਪਾਲ ਭਾਈ ਮਹਿਰੋਂ ਨੇ ਗਲਤ ਕੀਤਾ ਯਾਰ, ਵੀ ਚੱਲ ਅੰਗ ਵੱਢ ਦਿੰਦੇ, ਕੋਈ ਗੁੱਟ ਵੱਢ ਦਿੰਦੇ ਨਾ, ਚੱਲ ਫੜ ਕੇ ਗੁੱਟ ਵੱਢਿਆ ਤੇ ਚੱਲ ਯਾਰ ਵੀ ਆਪਦਿਆਂ ਨੂੰ ਪੇਸ਼ ਕਰ ਦਿੰਦੇ, ਦੋ ਮਹੀਨੇ ਲਾ ਕੇ ਜ਼ਮਾਨਤ ਹੋ ਜਾਂਦੀ, ਵੀ ਚੱਲ ਯਾਰ ਵੱਢਤਾ ਯਾਰ, ਸਾਨੂੰ ਗੁੱਸਾ ਸੀ, ਆਕਰੋਸ਼ ਸੀ, ਨਹੀਂ ਹਟਦੀ ਸੀ, ਆ ਸਾਡਾ ਗੁੱਸਾ ਸੀ, ਪਰ ਸੋਧਾ ਹੀ ਲਾਤਾ।
ਹੂੰ। ਜੀ। ਜੀ।
ਕਿਉਂਕਿ ਇਹ ਜਿਹੜੇ ਕੁਛ ਜਿਹੜੇ ਅਣਖਾਂ ਦੇ ਰਾਖੇ ਹੁੰਦੇ ਨਾ, ਕੁਛ ਇਹਨਾਂ ਨੂੰ ਯੋਧੇ ਲਾ ਲਓ, ਯੋਧੇ ਲਾ ਲਓ, ਅਣਖਾਂ ਦੇ ਰਾਖੇ ਲਾ ਲਓ।
ਜੀ। ਹੂੰ।
ਆ ਗੱਗੀ ਪੰਡਤ ਦੇ ਪਟਿਆਲੇ, ਉਹਦੇ ਬਿਆਨ ਸੁਣੋ ਤੁਸੀਂ ਕੀ ਦੇ ਰਿਹਾ ਉਹ।
ਹੂੰ। ਜੀ।
ਇੱਕ ਹਿੰਦੂ ਧਰਮ 'ਚ ਹੋ ਕੇ ਉਹਨੇ ਮੀਕੇ ਵਰਗਿਆਂ ਦੀ ਖਿਲਾਫਤ ਕੀਤੀ ਹੈ, ਵੀ ਇਹ ਉਹੀ ਮੀਕੇ ਵਰਗੇ ਹੈ ਜਿਹੜੇ ਰਾਖੀ ਸਾਵੰਤ ਨਾਲ ਚੁੰਬਨ ਜਿਹੜਾ ਚੁੰਮਣ ਦਾ ਦ੍ਰਿਸ਼ ਤੋਂ ਫੇਮਸ ਹੋਏ ਹੋਏ ਲੋਕ, ਗਿਰੇ ਹੋਏ ਲੋਕ, ਗਿਰੇ ਹੋਏ ਲੋਕ ਅੱਜ ਭਾਈ amritpal singh mehron ਵਰਗਿਆਂ ਤੇ ਕਮੈਂਟ ਕਰ ਰਹੇ।
ਜੀ। ਹੂੰ। ਹੂੰ ਹੂੰ ਅੱਜ ਇਹਦੀ ਸਪੋਰਟ ਕਰ ਰਹੇ ਆ, ਇਹਦੀ ਸਪੋਰਟ ਕਰ ਰਹੇ ਆ।
ਮੈਂ ਕਹਿੰਦਾ ਕਮੈਂਟ ਕਰੋ ਯਾਰ, ਪਰ ਇੱਜ਼ਤ ਆਪਦੀ ਤਾਂ ਆਪਦੇ ਕੋਲ ਇੱਜ਼ਤਦਾਰ ਬੰਦਾ ਤਾਂ ਕਮੈਂਟ ਕਰੇ।
ਬਿਲਕੁਲ।
ਜਿਹਦੇ ਪੱਲੇ ਹੀ ਇੱਜ਼ਤ ਨਹੀਂ ਉਹ ਬੰਦਾ ਕਮੈਂਟ ਕਰੀ ਜਾਂਦਾ।
ਜੀ
ਇਹ ਮੀਕੇ ਵਰਗੇ, ਦਲੇਰ ਮਹਿੰਦੀ ਵਰਗਿਆਂ ਨੂੰ ਇਹਨਾਂ ਨੇ ਲੈਣਾ ਕੀ ਹੈ?
ਜੀ
ਇਹ ਆਪਦਾ ਉੱਥੇ ਬੈਠਣ। ਇੱਕ ਉਹ ਕਬੂਤਰਬਾਜੀ 'ਚ ਫਸਿਆ ਸੀ, ਉਹ ਹਜੇ ਤੱਕ ਨਹੀਂ ਲੋਟ ਆਇਆ, ਉਹ ਵਿੰਗੀਆਂ ਲੱਤਾਂ ਨਾਲ ਚੱਲਦਾ ਹਜੇ ਤੱਕ, ਰੱਬ ਦੀ ਸਜ਼ਾ ਮਿਲਦੀ ਹੈ।
ਜੀ ਜੀ ਜੀ।
ਤੇ ਜਿਹੜਾ ਇਹ ਹੈ, ਇਹਨੂੰ ਤਾਂ ਰਾਖੀ ਸਾਵੰਤ ਨੇ ਕੀ ਕਹਿੰਦਾ ਵੀ ਕੇਸ ਕੀਤਾ ਥਾਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਥਾਣੇ ਪੁਲਿਸ ਸਟੇਸ਼ਨ ਦੇ ਵਿੱਚ ਇਹਦੀ ਇਹਦੀਆਂ ਪੇਸ਼ੀਆਂ ਪੈਂਦੀਆਂ ਰਹੀਆਂ।
ਕੇਸ ਵੀ ਕੀਤਾ ਸੀ। ਹੂੰ ਜੀ ਜੀ
ਫਿਰ ਇਹ ਬਾਲੀਵੁੱਡ ਦੇ ਦਿੱਗਜ ਐਕਟਰਾਂ ਨੂੰ ਲੈ ਕੇ ਤੇ ਉਹਦੇ ਚਰਨਾਂ ਦੇ ਵਿੱਚ ਗਿਆ, ਸਲਮਾਨ ਖਾਨ ਵਰਗੇ ਦੀ ਮਿੰਨਤ ਕਰਕੇ, ਅਕਸ਼ੇ ਕੁਮਾਰ ਵਰਗੇ ਦੀ ਮਿੰਨਤ ਕਰਕੇ ਵੀ ਮੇਰਾ ਖਹਿੜਾ ਛਡਾਓ।
ਜੀ ਜੀ
ਫਿਰ ਰਾਖੀ ਸਾਵੰਤ ਨੇ ਸਾਲ ਗੇੜੇ ਖਵਾ ਕੇ ਖਹਿੜਾ ਛੱਡਿਆ, ਐ ਨਹੀਂ ਛੱਡਿਆ।
ਜੀ
ਉਹ ਵੀ ਪਤਾ ਨਹੀਂ ਹੁਣ ਕੀ ਅੰਦਰ ਦੀ ਗੱਲ ਹੈ, ਚਲੋ ਲੰਬਾ ਚਲਾ ਗਿਆ ਵਿਸ਼ਾ।
ਹੂੰ
ਮੈਂ ਮੀਕੇ ਵਰਗਿਆਂ ਦੀ ਗੱਲ ਕਰਦਾ ਜੀ, ਇਹੋ ਜਿਹੇ ਲੋਕਾਂ ਦੀ ਜਿਨ੍ਹਾਂ ਦੀ ਆਪਦੀ ਇੱਜ਼ਤ ਨਹੀਂ, ਉਹਨਾਂ ਨੂੰ ਇਹ ਇਹ ਮਹਿਰੋਂ ਤੇ ਹੱਥ ਅੱਖ ਚੱਕਣ ਦੀ ਲੋੜ ਨਹੀਂ, ਠੀਕ ਹੈ ਨਾ? ਹੁਣ ਤੁਸੀਂ ਇਹ ਨਾ ਕਹੋ ਵੀ ਮਹਿਰੋਂ ਦੇ ਹੱਕ ਦੀ ਗੱਲ ਕਰ ਰਹੇ ਆ।
ਜੀ
ਮੈਂ ਜੋ ਦੇਖਿਆ ਮੈਂ ਉਹ ਕਰ ਰਿਹਾ। ਮੈਂ ਕਹਿੰਦਾ ਯਾਰ ਜੀ ਤੁਸੀਂ ਇੱਕ ਗੱਲ ਹੋਰ ਯਕੀਨ ਕਰਿਓ, ਅੱਜ ਤੋਂ ਛੇ ਮਹੀਨੇ ਪਹਿਲਾਂ ਨਾ ਮੈਨੂੰ ਇਹ ਨਹੀਂ ਪਤਾ ਸੀ ਇਹ ਕੰਚਨ ਕੁਮਾਰੀ ਜਿਹੜੀ ਭਈਆ ਰਾਣੀ ਹੈ ਵੀ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ।
ਜੀ।
ਇਹਦੀਆਂ ਵੀਡੀਓ ਜ਼ਰੂਰ ਆਉਂਦੀਆਂ ਸੀ, ਪਰ ਇਹ ਆਪਦਾ ਲੋਕੇਸ਼ਨ ਨਹੀਂ ਵਿਜ਼ੀਬਲ ਕਰ ਰਹੀ ਸੀ। ਤੇ ਮੈਂ ਕਈ ਕਮੈਂਟ ਮੇਰੇ ਅੱਜ ਵੀ ਲੱਭ ਜਾਣਗੇ ਇਹਦੀ ਇੰਸਟਾ ਤੇ, ਮੈਂ ਆਈਡੀ ਚੋਂ ਮੈਂ ਲੱਭ ਕੇ ਦੇ ਸਕਦਾ ਜਿੱਥੇ ਮੈਂ ਲਿਖਿਆ ਹੋਇਆ, ਜਿੱਥੇ ਮੇਰਾ ਤਾਂ ਪੇਜ ਚੱਲਦਾ ਪਿਆ ਨਾ, ਸੰਦੀਪ ਲੁੰਬਾ ਮੇਰੀ ਆਈਡੀ ਹੈ।
ਹੂੰ
ਮੈਂ ਉਹਦੇ 'ਚ ਲਿਖਿਆ ਬਕਾਇਦਾ ਪੰਜ ਹਜ਼ਾਰ ਰੁਪਇਆ ਮੈਂ ਕਿਹਾ ਮੈਂ ਦੇਊਂਗਾ। ਮੈਨੂੰ ਯਾਰ ਕੰਮ, ਮੈਂ ਕੋਈ ਸੋਧਾ ਨਹੀਂ ਲਾਉਣਾ ਸੀ ਇਹਦਾ, ਕੋਈ ਮੇਰੀ ਮਨਸ਼ਾ ਨਹੀਂ ਸੀ ਵੀ ਮੈਂ ਚਾਰ ਬੰਦੇ ਲਿਆ ਕੇ ਇਹਦਾ ਕਤਲ ਕਰਨਾ ਸੀ, ਪਰ ਮੈਂ ਇਹਨੂੰ ਸਵਾਲ ਜਵਾਬ ਜ਼ਰੂਰ ਤਿੱਖੇ ਕਰਨੇ ਸੀ ਵੀ ਤੈਨੂੰ ਸ਼ਰਮ ਨਹੀਂ ਆਉਂਦੀ।
ਹੂੰ ਜੀ।
ਹੋ ਸਕਦਾ ਸੀ ਲੇਡੀ ਲਿਆ ਕੇ ਤੇ ਚਾਰ ਇਹਦੇ ਚਪੇੜੇ ਵੀ ਲੇਡੀ ਤੋਂ ਹੀ ਮਰਵਾ ਦਿੰਦੇ ਵੀ ਤੂੰ ਨੰਗ ਧੜੰਗਾ ਨੰਗੇਜਪਨ, ਤੂੰ ਇੱਥੇ ਫੈਸ਼ਨ ਬਣਾਇਆ।
ਹੂੰ
ਇਹ ਸੱਤ ਸਮੁੰਦਰ ਵੈਸਟਰਨ ਕਲਚਰ ਹੈ ਜਿਹੜਾ ਇੱਧਰ, ਠੀਕ ਹੈ ਅਸੀਂ ਵੈਸਟਰਨ ਹੋ ਗਏ ਹਾਂ, ਘਰਾਂ 'ਚ ਵੈਸਟਰਨ ਸੀਟਾਂ ਲੱਗ ਗਈਆਂ, ਅਸੀਂ ਟੋਇਲਟ ਵੈਸਟਰਨ ਸੀਟਾਂ 'ਤੇ ਕਰਨ ਲੱਗ ਗਏ, ਅਸੀਂ ਵੈਸਟਰਨ ਹੋਟਲਾਂ 'ਚ ਖਾਣ ਲੱਗ ਗਏ, ਅਸੀਂ ਸਾਊਥ ਇੰਡੀਅਨ, ਅਸੀਂ ਚਾਈਨੀਜ਼ ਫੂਡ ਖਾਣ ਲੱਗ ਗਏ, ਅਸੀਂ ਕੱਪੜੇ ਵੈਸਟਰਨ ਤਰੀਕੇ ਦੇ ਪਾਉਣ ਲੱਗ ਗਏ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਚੁੰਨੀਆਂ ਅੱਜ ਵੀ ਸਾਡੀਆਂ ਸਿਰਾਂ 'ਤੇ ਹੈ, ਪਿੰਡਾਂ ਦੇ ਵਿੱਚ ਅਣਖਾਂ ਜਿਉਂਦੀਆਂ।
ਜੀ।
ਹੁਣ ਸ਼ਹਿਰ ਹੈ, ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦਾ ਸ਼੍ਰੇਣੀ ਦਾ ਬੰਦਾ ਰਹਿੰਦਾ, ਪਰ ਪਿੰਡਾਂ ਦੇ ਵਿੱਚ ਤਾਂ ਅੱਜ ਵੀ ਹੋਕੇ ਹੀ ਚੱਲਦੇ ਆ, ਪੁੱਠੇ ਸਪੀਕਰ ਮੰਜਿਆਂ 'ਤੇ ਲਾ ਕੇ ਹੋਕੇ ਦਿੱਤੇ ਜਾਂਦੇ ਅੱਜ ਵੀ।
ਹੂੰ ਹੂੰ ਹੂੰ
ਔਰ ਇਹ ਨਹੀਂ ਕਿ ਤੁਹਾਨੂੰ ਪਿੰਡ ਦੇ ਵਿੱਚ ਕੋਈ ਪਾਟੇ ਕੱਪੜੇ ਪਾ ਕੇ ਤੇ ਪਾਟੀ ਪੈਂਟਾਂ ਪਾ ਕੇ ਤੇ ਕੁੜੀ ਦੇਖ ਜੂਗੀ ਜਾਂਦੀ।
ਹੂੰ ਬਿਲਕੁਲ।
ਮੈਂ ਪਿੰਡਾਂ ਵਾਲਿਆਂ ਨੂੰ ਸਲਾਮ ਕਰਦਾ, ਪਰ ਸਾਡੇ ਸ਼ਹਿਰਾਂ ਨੇ ਜ਼ਿਆਦਾਤਰ ਲੁਧਿਆਣਾ, ਮੋਹਾਲੀ, ਜੀਰਕਪੁਰ, ਅੰਮ੍ਰਿਤਸਰ, ਹਾਂਜੀ, ਚੰਡੀਗੜ੍ਹ ਖਾਸ ਕਰਕੇ, ਜਿੱਥੋਂ ਕਿ ਪਤਾ ਹੀ ਨਹੀਂ ਕੀ ਕੁਛ ਹੁੰਦਾ ਯਾਰ।
ਜੀ
ਅਸੀਂ ਆਪਦੀਆਂ ਅੱਖਾਂ ਨਾਲ ਬਹੁਤ ਕੁਛ ਦੇਖਿਆ ਚੰਡੀਗੜ੍ਹ, ਹੋਸਟਲਾਂ ਦੇ ਵਿੱਚ ਕੀ ਕੁਛ ਹੁੰਦਾ, ਉੱਥੇ ਜਿਹੜੇ ਅਪਾਰਟਮੈਂਟ ਹੈ, ਜਿਹੜੇ ਫਲੈਟ, ਉਹਨਾਂ 'ਚ ਕੀ ਕੁਛ ਹੁੰਦਾ।
ਜੀ।
ਹੁਣ ਮੈਂ ਕੀ ਦੱਸਾਂ ਜਦੋਂ ਆਪਦੀ ਸਹਿਮਤੀ ਨਾ ਹੁੰਦਾ ਯਾਰ, ਆਪਾਂ ਕੀ ਕਰ ਸਕਦੇ ਹਾਂ ਉੱਥੇ।
ਹੂੰ
ਇਹ ਜਿਹੜੀਆਂ ਔਰਤਾਂ ਨਾ, ਹੁਣ ਐਂ ਤਾਂ ਕੱਲ ਨੂੰ ਚਮਕੀਲੇ ਨੂੰ ਵੀ ਕਹਿਣਗੇ ਵੀ ਇਹਨੂੰ ਇਹਦੀ ਸ਼ਹਾਦਤ ਹੋਈ ਹੈ, ਹਾਂ ਵੀ ਇਹਨੂੰ ਸ਼ਹੀਦੀ ਦਾ ਖਿਤਾਬ ਦਿੱਤਾ ਜਾਵੇ।
ਹਾਂਜੀ
ਹੁਣ ਜਿਵੇਂ ਇਹਨੂੰ ਇੰਨਾ ਲੋਕ, ਕਈ ਲੋਕ ਪੱਬਾ ਭਾਰ ਹੋ ਗਏ ਵੀ ਇਹ ਬਹੁਤ ਵੱਡਾ ਧੱਕਾ ਹੋ ਗਿਆ।
ਜੀ,
ਕੱਲ ਨੂੰ ਤਾਂ ਫਿਰ ਚਮਕੀਲੇ ਨੂੰ ਵੀ ਕਹਿਣਗੇ ਚਮਕੀਲੇ ਨੂੰ ਵੀ ਕਿਉਂ ਚੱਕਿਆ ਸੀ, ਤਾਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪਤਾ ਹੀ ਆ ਵੀ ਕਿਉਂ ਚੱਕਿਆ ਸੀ, ਵੀ ਕਿੱਥੋਂ ਤੱਕ ਤਾਰ ਜੋੜਦਾ ਸੀ ਆਪਦੀ ਉਹ, ਤਾਂ ਹੀ ਸੋਧਾ ਲੱਗਿਆ ਸੀ ਉਹਦਾ ਵੀ।
ਬਿਲਕੁਲ ਬਿਲਕੁਲ। ਹੂੰ, ਇਹੀ ਕੰਮ ਚਮਕੀਲੇ ਦੇ ਸੀ।
ਇਹ ਇਹੋ ਜਿਹੇ ਕੰਮ ਹੀ ਹੁੰਦੇ ਆ ਨਾ।
ਹੂੰ
ਕੋਈ ਵੀ ਜਦੋਂ ਸਾਡਾ ਪੰਜਾਬ ਹੈ, ਚਾਰ ਸੌ ਕਿਲੋਮੀਟਰ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਉਹ ਇੱਥੇ ਰਹਿੰਦੇ ਆ, ਹਾਜ਼ਰ ਨਾਜ਼ਰ ਤੜਕੇ ਵਾਹਿਗੁਰੂ ਦਾ ਨਾਂ ਲੈ ਕੇ, ਸੱਚੇ ਪਾਤਸ਼ਾਹ ਦਾ, ਭੋਲੇ ਸ਼ੰਕਰ ਦਾ, ਭਗਵਾਨ ਰਾਮ ਦਾ ਨਾਮ ਲੈ ਕੇ, ਉਹਨਾਂ ਦੀ ਧਰਤੀ ਹੈ, ਦੇਵੀ ਦੇਵਤਿਆਂ ਦੀ, ਪੁਰਸ਼ਾਂ ਦੀ, ਮਹਾਂਪੁਰਸ਼ਾਂ ਦੀ ਧਰਤੀ ਹੈ, ਮਹਾਂਪੁਰਖਾਂ ਦੀ ਧਰਤੀ ਹੈ ਯਾਰ। ਅਸੀਂ ਉਹਨਾਂ ਦਾ ਨਾਮ ਲੈ ਕੇ ਕਹਿੰਦੇ ਸਾਡੇ ਤੋਂ ਕੋਈ ਮਾੜਾ ਕੰਮ ਨਾ ਹੋਵੇ ਯਾਰ।
ਹੂੰ
ਪਰ ਜਦੋਂ ਅਸੀਂ ਆਪਣੀਆਂ ਅੱਖਾਂ ਨਾਲ ਇੱਥੇ ਨਸ਼ਾ ਗੰਦਾ, ਅੱਜ ਕੱਲ੍ਹ ਆ ਗੱਡੀਆਂ ਦੇ ਵਿੱਚ ਹੂਟਰ ਚੱਲ ਪਏ, ਹੁੱਕੇ ਹੁੱਕੇ ਰੱਖੀ ਬੈਠੇ ਜਵਾਕ ਯਾਰ, ਗਿੱਠ ਗਿੱਠ ਦੇ ਜਵਾਕ ਆ ਯਾਰ, ਪੈਂਟ ਖੜਦੀ ਨਹੀਂ ਮੈਂ ਕਹਿੰਦਾ ਪਾਸਿਆਂ ਤੇ ਯਾਰ, ਹੈਂ ਯਾਰ, ਉਹ ਮਹਿੰਗੇ ਫੋਨ ਫੜੇ ਵੇ ਆ, ਹੁੱਕੇ ਫੜੇ ਵੇ ਆ, ਉਹ ਆਪਦੇ ਆਪ ਨੂੰ ਯੂ ਐਸ ਏ ਦੇ ਬੱਚੇ ਤੋਂ ਘੱਟ ਹੀ ਨਹੀਂ ਵੀ ਅਸੀਂ ਤਾਂ ਯੂ ਐਸ ਏ ਦੇ ਬੇਸ ਤੇ ਜੰਮੇ ਵੇ ਆ, ਹੈਂ, ਇੱਥੇ ਗਲੀਆਂ 'ਚ ਹੀ ਵੱਡੇ ਹੋਏ ਆ, ਉਹ ਕੀ ਪ੍ਰਮੋਸ਼ਨ ਕਰ ਰਹੇ ਆ?
ਹੂੰ ਜੀ ਜੀ। ਹੂੰ
ਇੱਕ ਇੱਕ ਝੁੱਗੇ 'ਚ ਜਵਾਕ ਰਹਿ ਗਿਆ। ਲੁਧਿਆਣੇ ਤੁਸੀਂ ਜਾ ਕੇ ਸੈਂਟਰ ਖੁੱਲੇ ਵੇ ਆ, ਉੱਥੇ ਸਪਰਮ ਵਿਕ ਰਿਹਾ, ਪਤਾ ਨਹੀਂ ਕਿਹੋ ਕਿਹੋ ਜਿਹੇ ਬੰਦਿਆਂ ਨੂੰ ਬਿਮਾਰੀਆਂ ਜਿਨ੍ਹਾਂ ਦਾ ਸਪਰਮ ਵਿਕ ਰਿਹਾ। ਲੋਕਾਂ 'ਚ ਬੱਚੇ ਜੰਮਣ ਦੀ ਖਮਤਾ ਨਹੀਂ ਰਹੀ।
ਹੂੰ
ਕਿੱਧਰ ਨੂੰ ਜਾ ਰਿਹਾ ਦੇਸ਼, ਪੰਜਾਬ ਕਿੱਧਰ ਨੂੰ ਤੁਰ ਪਿਆ? ਮੈਂ ਕਹਿੰਦਾ ਜੇ ਮਹਿਰੋਂ ਵਰਗਿਆਂ ਨੇ ਇਹ ਕੰਮ ਕੀਤਾ ਤਾਂ ਬਹੁਤ ਵਧੀਆ ਕੀਤਾ, ਸ਼ਾਬਾਸ਼ ਦਿੰਨੇ ਮਹਿਰੋਂ ਨੂੰ ਵੀ ਵਧੀਆ ਕੀਤਾ ਤੂੰ।
ਹੂੰ ਕਿਵੇਂ ਦੇਖਦੇ ਹੋ ਅੱਜ ਵੀ ਕੰਚਨ ਕ- ਜੀ।
ਕੱਲ ਤੱਕ ਮੈਂ ਨਹੀਂ ਦੇਖਦਾ ਸੀ, ਕੱਲ ਤੱਕ ਮੈਂ ਕਰ ਰਿਹਾ ਸੀ ਵੀ ਯਾਰ ਇਹ ਗਲਤ ਹੋ ਗਿਆ, ਨਹੀਂ ਯਾਰ ਵੀ ਅੰਗ ਪੈਰ ਵੱਢ ਦੇਣਾ ਸੀ, ਮਾਰਨਾ ਨਹੀਂ ਸੀ, ਚੱਲ ਯਾਰ ਗਰੀਬ ਸੀ, ਅਸ਼ਲੀਲ ਸੀ, ਬਦ ਜ਼ੁਬਾਨ ਔਰਤ ਸੀ, ਬਦ ਚੱਲਣ ਔਰਤ ਸੀ, ਕਿਉਂਕਿ ਜਿਹਨੂੰ ਪਤਾ ਹੀ ਨਹੀਂ, ਇੱਜ਼ਤ ਹੀ ਹੈ ਨਹੀਂ ਜਦੋਂ, ਜਿਹੜੀ ਆਪਦੀ ਮਾਂ ਨੂੰ ਨਹੀਂ ਵੇਖਦੀ ਵੀ ਮੇਰੀ ਮਾਂ ਵੀ ਵੀਡੀਓ ਦੇਖਦੀ ਹੋਊਗੀ, ਉਹਦਾ ਭਰਾ ਵੀ ਵੀਡੀਓ ਦੇਖਦਾ ਹੋਊਗਾ, ਬੱਚੇ ਵੀਡੀਓ ਦੇਖਦੇ ਹੋਣਗੇ।
ਹੂੰ ਜੀ ਜੀ।
ਹੈਂ, ਮੈਂ ਅੱਜ ਪ੍ਰੋਡਿਊਸਰ ਨਾਲ ਉਹ, ਅੱਜ ਮੈਂ ਉਹਦਾ ਕੱਛਾ ਪਾ ਕੇ ਆਈ ਆ, ਅੱਜ ਮੈਂ ਉਹ ਕੱਪੜੇ ਕਿਹੋ ਜਿਹੇ ਪਾਉਂਦੀ ਸੀ।
ਬਿਲਕੁਲ।
ਸਾਨੂੰ ਆਪ ਨੂੰ ਸ਼ਰਮ ਆਉਂਦੀ ਹੈ ਕਈ ਵਾਰੀ, ਅਸੀਂ ਆਪਦੀ ਮਾਂ ਕੋਲੇ ਬੈਠੇ ਰੋਟੀ ਖਾਈ ਜਾਂਦੇ ਹਾਂ। ਅਸੀਂ, ਤੂੰ ਯਕੀਨ ਕਰਿਓ ਕਿ ਮਾਂ ਕੋਲੇ ਬੈਠੀ ਹੈ ਜਾਂ ਤੀਵੀਂ ਕੋਲੇ ਬੈਠੀ ਹੈ, ਮੋਬਾਈਲ ਹੀ ਚਲਾਉਣੋਂ ਹਟ ਗਏ ਸੀ ਤਾਂ ਯਾਰ।
ਜੀ।
ਇਹੋ ਜਿਹਾ ਗੰਦ ਪੈ ਗਿਆ ਮੋਬਾਈਲਾਂ 'ਚ, ਇੰਨਾ ਗੰਦ ਹੈ। ਮੈਂ ਕਹਿੰਦਾ ਇੱਕ ਪਾਸੇ ਜੇ ਤੁਸੀਂ ਕਰ ਲਓ ਪਾਠ ਆ ਜਾਂਦਾ, ਦੋ ਮਿੰਟ ਹੋਰ ਸਕਰੋਲ ਕਰ ਲਓ, ਪਤਾ ਨਹੀਂ ਕੀ ਕੁਝ ਨਿਕਲੇ ਹੁੰਦਾ। ਕਿੱਡਾ ਗੰਦ ਹੈ ਇਹਦੇ ਵਿੱਚ ਹੀ, ਚੰਗੀਆਂ ਚੀਜ਼ਾਂ ਵੀ ਆ ਪਰ ਗੰਦੀਆਂ ਵੀ ਬਹੁਤ, ਜਿਹੜੀਆਂ ਕਿ ਬੰਦ ਹੋਣੀਆਂ ਚਾਹੀਦੀਆਂ।
ਹੂੰ ਸਰਕਾਰ ਵੱਲੋਂ ਨੱਥ ਕਿਵੇਂ ਪਵੇਗੀ? ਮਹਿਰੋਂ ਦਾ ਪੇਜ ਬੰਦ ਕਰਤਾ ਪਰ ਕਮਲ ਕੌਰ ਦਾ ਪੇਜ ਅੱਜ ਵੀ ਚੱਲ ਰਿਹਾ।
ਚੱਲ ਰਿਹਾ, ਉਹਦੇ ਫੋਲੋਅਰ ਵੱਧ ਗਏ, ਤੁਹਾਨੂੰ ਪਤਾ?
ਜੀ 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 ਜੀ
ਤੁਹਾਨੂੰ ਸ਼ਾਇਦ ਇੱਕ ਗੱਲ ਹੋਰ ਦੱਸਾਂ, ਇਹਦੀ ਇੱਕ ਪ੍ਰੋਡਿਊਸਰ ਨਾਲ ਇਹਦੀ ਇੱਕ Video Vi+ral ਹੋਈ ਹੈ, ਤੁਹਾਨੂੰ ਪਤਾ ਵੀ ਇਹ ਚਾਰ ਕਰੋੜ ਵਿਊ ਆ ਗਏ ਜੀ, ਤੁਸੀਂ ਦੇਖੀ ਹੋਣੀ ਹੈ।
ਜੀ। ਹੂੰ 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 ਬਿਲਕੁਲ ਜੀ।
ਉਸ 'ਚ ਕਿੰਨੀ ਅਸ਼ਲੀਲ ਸ਼ਬਦ ਪ੍ਰਯੋਗ ਕਰ ਰਹੀ ਇਹ ਕਿ ਮੇਰੇ ਬੈਲਟਾਂ ਮਾਰ ਕੇ ਆਏ ਹੋਇਆ ਕਮਰੇ 'ਚ, ਅਸੀਂ ਐਂ ਕੀਤਾ, ਉਹ ਫਿਰ ਮੈਨੂੰ ਕਹਿੰਦਾ ਐਂ ਕਿਹਾ ਤੇਰੇ ਪਾਪਾ, who is your father? ਫਿਰ ਉਹ ਕਹਿੰਦੀ my father. ਇਹਨੂੰ ਕਹਿੰਦਾ ਨੋ, ਵੀ ਮੈਂ ਕਿਹਾ your father is producer, your father. ਕਹਿੰਦੀ ਯੈਸ ਪ੍ਰੋਡਿਊਸਰ ਮਾਈ। ਉਹ ਗੱਲਾਂ ਦੇਖੋ ਯਾਰ, ਕੀ ਹੁਣ ਮੇਰੇ ਖਿਆਲ 'ਚ ਇੱਥੇ ਤੇਰਾਂ ਸਾਲ ਦੀ ਕੁੜੀ ਮੋਬਾਈਲ ਨਹੀਂ ਚਲਾ ਰਹੀ।
ਜੀ।
ਮੈਂ ਕਹਿੰਦਾ ਹਰ ਗਲੀ ਮੋੜ ਤੇ ਤੁਸੀਂ ਤੁਹਾਨੂੰ ਦਿਖ ਜੂਗੀ ਮੁਟਿਆਰ ਯਾਰ ਮੋਬਾਈਲ ਚਲਾਉਂਦੀ, ਕਿਉਂਕਿ ਮਾਂ-ਬਾਪ ਦੀ ਮਜਬੂਰੀ ਹੋ ਗਈ, ਕੁੜੀਆਂ ਪੜ੍ਹਦੀਆਂ, ਪੜ੍ਹਨ ਵਾਲੇ ਨੂੰ ਮੋਬਾਈਲ ਲੈ ਕੇ ਦੇਣੇ ਮਜਬੂਰੀ ਵੀ ਹੈ।
ਹੂੰ
ਤੇ ਕੀ ਉਹ ਮੋਬਾਈਲ ਦੇ ਵਿੱਚ ਇਹੋ ਜਿਹੀਆਂ ਵੀਡੀਓ ਨਾ ਆਉਂਦੀਆਂ ਹੋਣਗੀਆਂ?
ਜੀ।
ਕਿ ਚੌਦਾਂ ਸਾਲ ਦਾ ਮੁੰਡਾ ਜਿਹੜੇ ਮੋਬਾਈਲ ਚਲਾਏ ਵੇ ਹੈ, ਮੈਂ ਤਾਂ ਕਹਿੰਦਾ ਵੈਸੇ ਬੱਚਿਆਂ ਨੂੰ ਲੋੜ ਕੀ ਹੈ ਬਾਰਾਂ ਤੇਰਾਂ ਸਾਲ ਵਾਲਿਆਂ ਨੂੰ ਮੋਬਾਈਲ ਦੇਣ ਦੀ?
ਜੀ।
ਐਜੂਕੇਸ਼ਨ ਹੀ ਹੈ, ਪਹਿਲਾਂ ਵੀ ਤਾਂ ਐਜੂਕੇਸ਼ਨ ਹੁੰਦੀ ਸੀ ਯਾਰ।
ਹੂੰ
ਠੀਕ ਹੈ, ਕਰੋਨਾ ਦੇ ਟਾਈਮ 'ਚ, ਕੋਵਿਡ 'ਚ ਨਹੀਂ ਸਰਦਾ ਸੀ, ਉਦੋਂ ਮੋਬਾਈਲਾਂ ਤੇ ਸਟੱਡੀ ਆ ਗਈ, ਘਰਦਿਆਂ ਨੇ ਕਹਿਤਾ ਮੋਬਾਈਲ, ਅਸੀਂ ਵੀ ਲੈ ਕੇ ਦਿੱਤੇ ਬੱਚਿਆਂ ਨੂੰ ਮੋਬਾਈਲ, ਮਜਬੂਰੀ ਹੋ ਗਈ। ਪਰ ਸ਼ੁਕਰ ਹੈ ਕਿ ਮੇਰੇ ਬੱਚੇ ਚੰਗੇ ਹੈ, ਔਰ ਸ਼ੁਕਰ ਹੈ ਮੇਰੇ ਭਤੀਜੇ ਭਤੀਜੀਆਂ ਚੰਗੇ ਹੈ, ਮੇਰੇ ਪਰਿਵਾਰ ਦੇ ਲੋਕ ਚੰਗੇ ਹੈ, ਮੇਰੇ ਸ਼ਹਿਰ ਦੇ ਵਿੱਚ ਵੀ ਗਲੀਆਂ ਮਹੱਲਿਆਂ 'ਚ ਲੋਕ ਚੰਗੇ ਬੈਠੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਪਰ ਵਿੱਚ ਵਿੱਚ ਦੀ ਇੱਥੇ ਮੈਂ ਦੇਖਦਾ ਜਿਹੜੀਆਂ ਚੀਜ਼ਾਂ ਗਲਤ ਪ੍ਰਮੋਸ਼ਨ ਹੁੰਦੀਆਂ,
ਹੂੰ
ਹੋਟਲਾਂ 'ਚ ਕੀ ਨਹੀਂ ਹੋ ਰਿਹਾ ਸਭ ਕੁਝ ਪਤਾ ਸਾਨੂੰ, ਜਿਹੜੀਆਂ ਰੇਡਾਂ ਪੈਂਦੀਆਂ ਸਪਾ ਸੈਂਟਰਾਂ 'ਚ ਕੀ ਕੁਝ ਨਹੀਂ ਚੱਲ ਰਿਹਾ। ਕੀ ਲੱਗਦਾ ਸਪਾ ਸੈਂਟਰਾਂ 'ਚ ਧੰਦੇ ਨਹੀਂ ਹੁੰਦੇ?
ਜੀ।
ਜੇ ਧੰਦੇ ਨਹੀਂ ਹੁੰਦੇ ਫਿਰ ਰੇਡਾਂ ਹੁੰਦੀਆਂ ਤੇ ਫੜਿਆ ਉਹ, ਉਹ ਕੌਣ ਹੈ ਜਿਹੜੇ ਫੜੇ ਜਾਂਦੇ ਆ?
ਜੀ।
ਉਹਨਾਂ ਦੇ ਇੱਕ ਦੋ ਤਿੰਨ ਦਾ ਪਰਚਾ ਹੁੰਦਾ, ਚਕਲੇ ਦਾ ਪਰਚਾ ਵੱਜਦਾ ਇੱਕ ਸੌ ਤੇਈ ਦਾ, ਇੱਕ ਦੋ ਤਿੰਨ ਆਈਪੀਸੀ ਸੈਕਸ਼ਨ ਲੱਗਦੀ ਹੈ, ਆਈਪੀਸੀ ਸੈਕਸ਼ਨ।
ਜੀ। ਜੀ।
ਗੱਗੀ ਪੰਡਤ ਵਰਗੇ ਜਿਹੜੇ ਸੱਚਾ ਹੀ ਕਹੀ ਜਾਂਦੇ ਆ।
ਕਿਵੇਂ ਨੱਥ ਕਿਵੇਂ ਪਊ ਕਮਲ ਕੌਰ ਵਰਗਿਆਂ ਨੂੰ ਹੁਣ ਜਿਵੇਂ ਆਪਾਂ ਦੇਖਦੇ ਇੱਕ
ਨੱਥ ਤਾਂ ਇਸ ਤੋਂ ਬਾਅਦ ਹੁਣ ਮੈਨੂੰ ਨਹੀਂ ਜ਼ਰੂਰਤ ਕਹਿਣ ਦੀ ਜੀ, ਨੱਥ ਤਾਂ ਪੈ ਗਈ। ਜਿਹੜੇ ਹਿਸਾਬ ਨਾਲ ਹੁਣ ਇਹਦਾ ਕਾਂਡ ਹੋਇਆ ਨਾ,
ਜੀ।
ਤੇ ਭਾਈ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਦੇ ਬਿਆਨ ਆਏ ਲੈ, ਅੱਜ ਨਹੀਂ ਕੱਲ ਪਰਸੋਂ ਚੌਥੇ ਬਿਆਨ ਤਾਂ ਆਉਣਗੇ ਹੀ।
ਜੀ।
ਸੋਸ਼ਲ ਮੀਡੀਆ ਉਹਨਾਂ ਦਾ ਐਕਟਿਵ ਹੈ ਹਜੇ ਵੀ, ਇਹਨਾਂ ਨੇ ਬੰਦ ਕਰਤਾ, ਕੋਈ ਨਹੀਂ ਆਈਡੀ ਹੋਰ ਚੱਲ ਜੂਗੀ, ਕਿਉਂਕਿ ਇਸ ਮੁਲਕ ਦਾ ਹੈ ਨਹੀਂ, ਉਹਨੂੰ ਇੱਥੋਂ ਚਲਾ ਗਿਆ।
ਜੀ। ਬਿਲਕੁਲ। ਜੀ।
ਪੁਲਿਸ ਲੱਗੀ ਹੋਈ ਹੈ, ਮੈਡਮ ਐਸਐਸਪੀ ਬਠਿੰਡਾ ਦੇ ਕਹਿ ਰਹੇ ਅਮਨੀਤ ਕੌਂਡਲ ਜੀ, ਦੇਖੋ ਪੁਲਿਸ ਆਪਦਾ ਕੰਮ ਪੁਲਿਸ ਨੇ ਜੋ ਕਰਨਾ ਬਣਦਾ ਵੀ ਉਹਨਾਂ ਦਾ ਰਾਈਟ ਹੈ।
ਜੀ।
ਕੋਈ ਕਤਲ ਹੋਇਆ ਪੁਲਿਸ ਨੇ ਤਾਂ ਫਿਰ ਉਹਦੀ ਪੈਰਵਾਈ ਕਰਨੀ ਹੈ ਜੀ, ਕਾਨੂੰਨ ਹੈ। ਕੋਈ ਕਤਲ ਹੋਇਆ ਸਜ਼ਾ ਮਿਲੀ ਹੈ, ਉਹ ਦੋ ਬੰਦੇ ਸੂਰਬੀਰ ਅੰਦਰ ਗਏ ਹੈ, ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਫੜਨ ਦੀਆਂ ਪੂਰੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਚਲੋ ਅੱਜ ਨਹੀਂ ਕੱਲ ਹੋ ਸਕਦਾ ਕੋਈ ਉਹਦੀ ਸੋਚ ਹੋਵੇ ਇੱਕ ਵਾਰੀ ਉੱਥੇ ਜਾਣਾ ਵੀ ਜਾ ਕੇ ਕੋਈ ਐਡਜਸਟਮੈਂਟ ਕਰਕੇ ਵਾਪਸ ਆ ਕੇ ਮੈਂ, ਕਿਉਂਕਿ ਇੱਕ ਐਡਵੋਕੇਟ ਸਾਹਮਣੇ ਆਇਆ ਜਿਹੜੇ ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਵੀ ਮੇਰੇ ਟੱਚ 'ਚ ਹੈ, ਉਹ ਐਡਵੋਕੇਟ ਸਾਹਿਬ ਦਾ ਬਿਆਨ ਮੈਂ ਸੁਣਿਆ ਪਰਸੋਂ, ਉਹ ਕਹਿ ਰਿਹਾ ਸਾਨੂੰ ਇਹ ਅੰਦੇਸ਼ਾ ਵੀ ਇੱਥੇ ਲਿਆ ਕੇ ਇਹਨਾਂ ਨੂੰ ਗੋਲੀ ਮਾਰੀ ਜਾ ਸਕਦੀ ਹੈ, ਇਹਨਾਂ ਦਾ ਕਤਲ ਕੀਤਾ ਜਾ ਸਕਦਾ, ਵੀ ਉਹ ਕੀ ਕਹਿੰਦੇ ਹੁੰਦੇ ਵੀ ਇਹਨਾਂ ਨੂੰ ਭਜਾ ਕੇ ਤੇ ਪਿੱਛੋਂ ਪਿੱਠ ਤੇ ਗੋਲੀਆਂ ਮਾਰ ਕੇ ਤੇ ਮੁਕਾਬਲਾ ਬਣਾ ਕੇ ਵੀ ਅਸੀਂ ਤਾਂ ਐਂ ਮਾਰਤਾ ਜੀ।
ਸਰੈਂਡਰ ਕਰ ਜੀ। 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 ਜੀ।
ਕਹਿੰਦਾ ਸਾਨੂੰ ਪੂਰਾ ਡਰ ਹੈ, ਕਰਾਂਗੇ ਪੇਸ਼।
ਗਰੰਟੀ ਲੈ ਕੇ ਗਵਰਨਮੈਂਟ ਤੋਂ ਪੰਜਾਬ ਤੋਂ ਲਿਖਵਾ ਕੇ ਲਵਾਂਗੇ, ਹੋਮ ਸੈਕਟਰੀ ਤੋਂ ਲਿਖਾ ਕੇ ਲਵਾਂਗੇ, ਸੈਸ਼ਨ ਤੋਂ ਲਿਖਾ ਕੇ ਲਵਾਂਗੇ, ਆਪਦੇ ਹਿਸਾਬ ਨਾਲ ਫਿਰ ਪੇਸ਼ ਕਰਾਵਾਂਗੇ।
ਪਰ ਤਰੀਕੇ ਨਾਲ ਜੀ। ਐਂ ਇੱਕ ਕੁੜੀ ਵੀਡੀਓ ਪਾਉਂਦੀ ਸੀ, ਡਬਲ ਮੀਨਿੰਗ ਪ੍ਰਮੋਸ਼ਨਾਂ ਕਰਦੀ ਸੀ, ਦੀਪਿਕਾ ਲੁਥਰਾ, ਸ਼ਾਇਦ ਤੁਸੀਂ ਦੇਖੀ ਹੋਵੇ, ਉਹਨੂੰ ਸਿਕਿਉਰਿਟੀ ਦੇਤੀ ਪੁਲਿਸ ਨੇ।
ਹਾਂ, ਦੀਪਿਕਾ ਲੁਥਰਾ ਨੂੰ ਹਾਂ ਦੋ ਬੰਦੇ, ਇੱਕ ਨਹੀਂ ਦੋ ਮਿਲ ਗਏ, ਉਹਨਾਂ ਵਧਾਤੇ ਹੋਣੇ ਆ, ਪਰ ਦੋ ਸੀ ਪਹਿਲਾਂ, ਤੁਸੀਂ ਕਹਤਾ ਤਾਂ ਛੇ।
ਜੀ।
ਲੈ ਜਿਹੜੀਆਂ ਨੰਗੇਜ਼ ਦੀਆਂ ਵੀਡੀਓ ਵੀਡੀਓ ਜਿਹੜੀਆਂ ਇਸ ਚੀਜ਼ ਨੂੰ ਪ੍ਰਮੋਸ਼ਨ ਕਰ ਰਹੀਆਂ, ਉਹਨਾਂ ਨੂੰ ਸਰਕਾਰ ਛੇ ਛੇ ਬੰਦਿਆਂ ਦੀ ਸਿਕਿਉਰਿਟੀ ਦੇ ਰਹੀ ਹੈ।
ਹੂੰ
ਹੈਂ ਯਾਰ। ਔਰ ਜਿਹੜੇ ਸਿੱਧੂ ਵਰਗੇ ਕਰੋੜਾਂ ਰੁਪਏ ਦੀ ਟਰਮ ਆਫ ਟੈਕਸ ਪੇਡ ਸੀਗੇ ਜਿਹੜੇ ਵਰਕਰ, ਮੂਸੇ ਵਾਲਾ ਸਿੱਧੂ ਕਰੋੜਾਂ ਰੁਪਏ ਭਰਦਾ ਸੀ ਸਰਕਾਰ ਨੂੰ ਬਾਈ ਜੀ, ਕਰੋੜਾਂ ਰੁਪਏ ਅੱਜ ਤੱਕ ਕਿਸੇ ਸਿੰਗਰ ਨੇ ਨਹੀਂ ਭਰੇ।
ਮੂਸੇ ਵਾਲਾ। ਜੀ ਜੀ
ਬਾਲੀਵੁੱਡ 'ਚ ਕਰੋੜਾਂ ਰੁਪਏ ਭਰਦੇ ਸਲਮਾਨ ਖਾਨ ਵਰਗੇ, ਤੇ ਇੱਥੇ ਸਿੱਧੂ ਮੂਸੇ ਵਾਲਾ ਛੋਟਾ ਜਿਹਾ ਪਿੰਡ ਆ, ਪੰਜ ਕਿਲੋਮੀਟਰ ਮਾਨਸੇ ਤੋਂ ਛੇ ਕਿਲੋਮੀਟਰ ਤੇ ਮੂਸਾ, ਦੋ ਸ਼ਬਦਾਂ ਦਾ ਛੋਟਾ ਜਿਹਾ ਪਿੰਡ ਆ ਦੋ ਕਿਲੋਮੀਟਰ ਦਾ, ਤੇ ਕਰੋੜਾਂ ਰੁਪਏ ਦੀ ਟਰਮ ਆਫ ਕੱਲਾ ਟੈਕਸ ਦਿੰਦਾ ਸੀ ਬਾਈ
ਜੀ ਜੀ ਜੀ। ਉਹਦੇ ਸਿਕਿਉਰਿਟੀ ਘਟਾਤੀ, ਉਹਦੀ ਸਿਕਿਉਰਿਟੀ ਘਟਾ ਦੇ।
ਪੰਜਾਬ ਸਰਕਾਰ ਨੂੰ, ਉਹਦੀ ਸਿਕਿਉਰਿਟੀ ਚੱਕਤੀ। ਤੇ ਜਿਹੜੀਆਂ ਕੋਈ ਟੈਕਸ ਨਹੀਂ ਦਿੰਦੀਆਂ, ਕੋਈ ਲੈਣ ਨਹੀਂ ਦੇਣੀ, ਨੰਗੀਆਂ ਧੜੰਗੀਆਂ ਵੀਡੀਓ ਪਾਉਣੀਆਂ, ਉਹਨਾਂ ਨੂੰ ਛੇ ਛੇ ਬੰਦੇ ਦੀ ਸਿਕਿਉਰਿਟੀ ਕਾਹਦੇ ਤੇ ਦੇਈ ਜਾਂਦੇ ਹੋ?
ਬਿਲਕੁਲ।
ਐਂ ਤਾਂ ਕੱਲ੍ਹ ਨੂੰ ਮੈਂ ਵੀ ਜਾ ਕੇ ਕਹਿ ਦੂੰਗਾ ਮੇਰੀ ਜਾਨ ਨੂੰ ਖਤਰਾ ਹੈ ਜੀ,
ਹਾਂਜੀ, ਬਿਲਕੁਲ ਬਿਲਕੁਲ।
ਮੈਂ ਗਲਤ ਕੰਮ ਕਰੂੰਗਾ, ਨਾ ਕਰੋ ਗਲਤ ਕੰਮ।
ਹੂੰ
ਇੱਕ ਮਿੰਟ, ਗਲਤ ਕੰਮ ਨਾ ਕਰੋ ਜਿਹਦੇ ਨਾਲ ਤੁਹਾਨੂੰ ਖਤਰਾ ਹੋਵੇ। ਹੁਣ ਆਹ ਕੁੜੀ ਮਰੀ ਹੈ, ਕਾਨੂੰਨ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ ਜੀ। ਹੁਣ ਜੱਜ ਬੈਠੇ ਹੈ, ਕਾਹਦੇ ਵਾਸਤੇ ਬੈਠੇ ਹੈ?
ਹੂੰ
ਤਨਖਾਹਾਂ ਲਈ ਜਾਂਦੇ ਹੈ। ਐਸ ਐਸ ਪੀ ਬੈਠੀ ਹੈ, ਏ ਡੀ ਸੀ ਬੈਠੇ ਹੈ, ਡੀ ਸੀ ਬੈਠੇ ਹੈ, ਪ੍ਰਸ਼ਾਸਨ ਬੈਠਾ, ਸਮੁੱਚਾ ਮੰਡਲ ਬੈਠਾ, ਉਪ ਮੰਡਲ ਮੈਜਿਸਟਰੇਟ ਬੈਠਾ ਹੈ। ਕੋਈ ਉੱਥੇ ਐਂ ਕਤਲ ਹੋਊਗਾ ਤਾਂ ਸਜ਼ਾ ਤਾਂ ਮਿਲੂਗੀ।
ਜੀ
ਇਹ ਤਾਂ ਹੁਣ ਜਿਨ੍ਹਾਂ ਨੇ ਯੋਧੇ ਨੇ ਕੰਮ ਕੀਤਾ ਉਹ ਉਹਨਾਂ ਦੇ ਦਿਲ ਜਾਣਦੇ।
ਜੀ।
ਕਤਲ ਕਰਨਾ ਕੋਈ ਸੌਖਾ ਕੰਮ ਨਹੀਂ, ਕਿਸੇ ਨੂੰ ਜਾਨੋਂ ਮਾਰ ਦੇਣਾ।
ਹੂੰ ਹੂੰ
ਮੈਂ ਦੱਸੀ ਜਾਂਦਾ ਵੀ ਆਹ ਵੀਡੀਓ ਦੇਖਣ ਤੋਂ ਪਹਿਲਾਂ ਮੇਰੀ ਜਿਹੜੀ ਸੀਗੀ ਗੱਲਬਾਤ ਉਹ ਸੀ ਵੀ ਮਹਿਰੋਂ ਨੇ ਗਲਤ ਕੀਤਾ ਯਾਰ, ਵੀ ਚੱਲ ਮਾੜਾ ਮੋਟਾ ਕੁੱਟ ਮਾਰ ਕਰ ਦਿੰਦੇ, ਲੱਤ ਬਾਂਹ ਲੱਤ ਬਾਂਹ ਤੋੜ ਕੇ ਡੀਐਮਸੀ 'ਚ ਪਾ ਦਿੰਦੇ ਯਾਰ, ਆਪੇ ਦੋ ਮਹੀਨੇ ਪਈ ਰਹਿੰਦੀ, ਪਤਾ ਲੱਗ ਜਾਂਦਾ, ਨਾਲੇ ਘਰਦਿਆਂ ਨੂੰ ਵੀ ਉੱਥੇ ਚਾਹ ਪਾਣੀ ਪਿਲਾਉਣ ਦਾ, ਨਾਲੇ ਉੱਥੋਂ ਦਾ ਖਰਚਾ ਚੱਕਦੇ ਪਤਾ ਲੱਗ ਜਾਂਦਾ ਕਿੰਨਾ ਔਖਾ ਹਸਪਤਾਲਾਂ 'ਚ ਲੋਕ।
ਸਮਝਾਇਆ ਜਾਂਦਾ
ਪਰ ਜਦੋਂ ਉਹਨਾਂ ਨੇ ਸ਼ਾਇਦ ਆਹ ਵੀਡੀਓ ਦੇਖ ਲਈ ਸੀ, ਆਹ ਵੀਡੀਓ ਦੇਖਣ ਤੋਂ ਬਾਅਦ ਫੈਸਲਾ ਲਿੱਤਾ ਮਾਰਨ ਦਾ ਕਿ ਤੂੰ ਇੰਨਾ ਕੁਝ ਪ੍ਰਮੋਟ ਕਰ ਰਹੀ ਹੈ।
ਜੀ ਜੀ ਹੂੰ
ਤੁਸੀਂ ਦੇਖ ਲਓ, ਮੈਂ ਇੱਕ ਸਧਾਰਨ ਵਿਅਕਤੀ ਹਾਂ ਔਰ ਇੱਕ ਛੋਟੇ ਜਿਹੇ ਸ਼ਹਿਰ 'ਚ ਰਹਿਣਾ, ਤੇ ਵੀਡੀਓ ਮੇਰੇ ਮੋਬਾਈਲ 'ਚ ਆ ਗਈ ਤਾਂ ਕੀ ਹੈ, ਵੀਡੀਓ ਆਮ ਲੋਕਾਂ ਦੇ ਮੋਬਾਈਲ 'ਚ ਨਾ ਪਹੁੰਚੀ ਹੋਊਗੀ?
ਬਿਲਕੁਲ।
ਤੁਸੀਂ ਕਹਤਾ ਤੁਹਾਡੇ ਮੋਬਾਈਲ 'ਚ ਵੀ ਹੈਗੀ ਹੈ, ਕਹਿੰਦੇ ਭਾਈ ਸਾਹਿਬ ਕਹਿੰਦੇ ਮੇਰੇ ਕੋਲ ਵੀ ਹੈਗੀ ਹੈ, ਕੈਮਰਾਮੈਨ ਸਾਹਿਬ ਆਪਣੇ ਕਹਿ ਰਹੇ, ਇਹ ਕਹਿੰਦੇ ਮੇਰੇ ਕੋਲ ਵੀ ਵੀਡੀਓ, ਮੈਂ ਵੀ ਦੇਖ ਲਈ, ਵਾਇਰਲ ਹੋ ਗਈ ਵੀਡੀਓ।
ਜੀ। ਸਾਰੇ ਕਿਤੇ ਵਾਇਰਲ ਹੋਈ ਆ। ਹੂੰ
ਇੱਕ ਸੁਰਲੀਨ ਕੌਰ ਨਾਂ ਦੀ ਹੈ, ਇੰਸਟਾਗ੍ਰਾਮ ਤੇ ਕਾਫੀ ਮਸ਼ਹੂਰ ਹਸਤੀ ਹੈ, ਕੁੜੀ ਹੈ, ਕਰਦੀ ਉਹ ਵੀ ਬਹੁਤ ਕੁਛ ਹੈ ਇਹੋ ਜਿਹਾ ਊਟ ਪਟਾਂਗ, ਬਹੁਤ ਗਲਤ ਬੋਲਦੀ ਉਹ ਵੀ।
ਜੀ ਜੀ
ਮੈਂ ਲਾ ਮੈਨੂੰ ਲੱਗਦਾ ਵੀ ਉਹ ਵੀ ਹੁਣ, ਪਰ ਉਹ ਕਹੀ ਤਾਂ ਜਾਂਦੀ, ਕਹਿੰਦੀ ਮੈਂ ਮਾਫੀ ਨਹੀਂ ਮੰਗਦੀ, ਮੰਗ ਲੂਗੀ ਮਾਫੀ, ਉਹ ਵੀ ਮੰਗ ਲੂਗੀ।
ਹੂੰ
ਸੁਰਲੀਨ ਕੌਰ ਹੈ, ਹੈਂ ਇੱਕ ਸੁਰਲੀਨ ਕੌਰ ਹੈ, ਇੱਕ ਹੋਰ ਹੈ ਕੀ ਨਾਲੇ ਤਾਂ ਲੁਥਰਾ।
ਜੀ ਜੀ।
ਇਹ ਇਹੋ ਜਿਹੀਆਂ ਜਿਹੜੀਆਂ ਕੁੜੀਆਂ ਨਾ, ਇਹ ਆਪਣੀਆਂ ਧੀਆਂ ਭੈਣਾਂ ਵਾਸਤੇ, ਸਾਡੇ ਸਮਾਜ ਵਾਸਤੇ, ਸਾਡੇ ਬੱਚਿਆਂ ਵਾਸਤੇ ਖਤਰਾ ਹੈ।
ਇਹ ਇਹ ਮੈਨੂੰ ਲੱਗਦਾ ਵੀ ਕਿਸੇ ਸਾਜ਼ਿਸ਼ ਤਹਿਤ ਇਹਨਾਂ ਨੂੰ ਫੰਡਿੰਗ ਆਂਦੀ ਹੈ ਵੀ ਤੁਸੀਂ ਇਹ ਚੀਜ਼ ਨੂੰ, ਨੰਗੇਜਪਨ ਨੂੰ ਪ੍ਰਮੋਟ ਕਰੋ।
ਜੀ ਬਿਲਕੁਲ।
ਸਾਡੇ ਪੰਜਾਬ ਨੂੰ ਖਰਾਬ ਕਰਨ ਦੀ ਸਾਜ਼ਿਸ਼ ਹੈ ਜੀ ਇਹ, ਔਰ ਸਾਡੇ ਰਿਲੇਸ਼ਨਾਂ ਨੂੰ ਖਰਾਬ ਕੀਤਾ ਜਾ ਰਿਹਾ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕੀਤਾ ਜਾ ਰਿਹਾ।
ਜੀ ਜੀ।
ਬਸ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਕੋਈ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਮੈਂ ਮਾਫੀ ਚਾਹੁੰਦਾ ਸਾਧ ਸੰਗਤ ਜੀ। ਪਰ ਮੈਂ ਕਹਿੰਦਾ ਮਹਿਰੋਂ ਨੇ ਜੋ ਕੀਤਾ, ਆ ਜਿਹੜੀ ਵੀਡੀਓ ਦੇਖ ਕੇ ਮਨ ਹਿੱਲ ਗਿਆ ਦੇਖ ਕੇ ਯਾਰ, ਇੰਨੀ ਗੰਦੀ ਵੀਡੀਓ ਅੱਜ ਤੱਕ ਮੈਂ ਦੇਖੀ ਨਹੀਂ ਸੀ, ਤੇ ਇਸ ਤੋਂ ਬਾਅਦ ਮੈਨੂੰ ਲੱਗਿਆ ਵੀ ਮਹਿਰੋਂ ਨੇ ਸਹੀ ਕੀਤਾ ਜੋ।